ਚੌੜੇ ਚੌੜੇ ਰਿਮ ਧਰਤੀ ਨੂੰ ਨਾਪਦੇ, ਦੇਖਦੇ ਆ ਲੋਕ ਚੱਕ ਚੱਕ ਕੇ ਅੱਡੀਆਂ। ਮੈਂ ਕਹਿੰਦਾ ਲੋਕ ਤਾਂ ਫਿਰ ਜਿੱਥੇ ਦੇਖਦੇ ਹੋਣਗੇ ਇੱਕ ਵਾਰ ਚੱਕ ਚੱਕ ਕੇ ਅੱਡੀ ਹੀ ਦੇਖਦੇ ਹੋਣਗੇ ਬਾਈ।
ਵੀਰੇ ਹਾਂ, ਜਦੋਂ ਵੀ ਕਰਨਾ ਡਿਫਰੈਂਟ ਹੀ ਕਰਨਾ ਸਾਰਾ ਕੁਛ, ਸਾਰਾ ਕੁਛ ਵੀਰੇ।
ਡਿਫਰੈਂਟ ਕਨਸੈਪਟ ਹੀ ਕਰਨਾ ਹੈ। ਕਿਆ ਬਾਤ ਹੈ। ਮੈਂ ਤੁਹਾਨੂੰ ਦੱਸ,
ਜੋ ਕੁਛ ਨਹੀਂ ਬਣਿਆ ਹੋਵੇ ਆਪਣੇ ਨਾ ਇੰਡੀਆ ਦੇ ਵਿੱਚ, ਆਪਾਂ ਉਹ ਬਣਾਉਣਾ।
ਹਾਂ,
ਕਬਾੜ ਚੋਂ ਤਿਆਰ ਕੀਤਾ ਹੋਇਆ ਸਾਰਾ ਕੁਛ, ਇੰਜਣ ਆਪਾਂ ਕਬਾੜ ਚੋਂ ਲਿਆ ਹੋਇਆ ਸਾਰਾ।
ਸਾਰਾ ਕੁਝ ਹੀ ਕਬਾੜ ਚੋਂ ਹੀ ਹੈ।
ਬਾਕੀ ਲੁੱਕ ਦੇਣ ਲਈ ਜਿਹੜੀ ਆਪਾਂ ਇਹਦੇ ਐਕਸੈਸਰੀ ਯੂਜ਼ ਕੀਤੀ ਆ ਸਾਰੀ, ਉਹ ਬੁਲਟ ਦੀ ਆ, ਸਾਰੀ ਐਕਸੈਸਰੀ ਬੁਲਟ ਦੀ ਆ। ਆ ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਐਗਜ਼ੌਸਟ, ਦੋਨਾਂ ਪਾਸੇ ਆਪਾਂ ਐਗਜ਼ੌਸਟ ਲਾਏ ਹੋਏ ਨੇ।
ਹਾਂ ਬਿਲਕੁਲ ਬਿਲਕੁਲ,
ਇੰਜਣ ਆਪਾਂ ਗਲੈਮਰ ਦਾ ਯੂਜ਼ ਕੀਤਾ, ਹੀਰੋ ਹੋਂਡਾ ਗਲੈਮਰ।
ਹੀਰੋ ਹੋਂਡਾ ਗਲੈਮਰ ਦਾ। ਐਵਰੇਜ ਊਵਰੇਜ ਫਿਰ ਕਿੰਨੇ ਕੁ ਦੇ ਨਾ ਤੁਸੀਂ ਐਵਰੇਜ ਦੀ ਗੱਲ ਕਰਦੇ?
ਵੀਰੇ ਸੱਠ ਦੀ ਐਵਰੇਜ ਦਿੰਦਾ, ਬਾਈਕ ਨਾਲੋਂ ਵੀ ਵੱਧ ਦਿੰਦਾ, ਕਿਉਂਕਿ ਹਾਂਜੀ ਆਪਾਂ ਨੂੰ ਦੇਖਣ ਨੂੰ ਲੱਗਦਾ ਇਹਦੇ ਟਾਇਰ ਨੇ ਜਿਹੜੇ ਉਹ ਹੈਵੀ ਨੇ ਵੀ ਵੱਧ ਜਿਹੜਾ ਜ਼ੋਰ ਲੈਂਦੇ ਹੋਣਗੇ, ਨਹੀਂ, ਇਹ ਟਿਊਬ ਟਾਇਰ ਨੇ, ਜਮਾਂ ਹੀ ਹਲਕੇ ਟਾਇਰ ਨੇ।
ਸੱਠ ਦੀ। ਹਾਂ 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 ਹਾਂ,
ਬਾਹਰੋਂ ਐਕਸਪੋਰਟ ਕਰਾਇਆ ਟਾਇਰ ਜਿਹੜੇ ਇਹਦੇ ਮੰਗਵਾਇਆ, ਉਹ ਬਾਹਰੋਂ ਮੰਗਵਾਇਆ, ਤੇ ਟਾਇਰਾਂ ਕਰਕੇ ਇਹਦੀ ਅਸਲ ਲੁੱਕ ਹੈ, ਟਾਇਰਾਂ ਕਰਕੇ ਹੀ ਸੋਹਣਾ ਲੱਗਦਾ।
ਕਰਾਇਆ ਬਾਈ। ਹੂੰ,
ਪਲੱਸ ਟੂ ਕੀਤੀ ਆ ਵੀਰੇ ਮੇਰੀ, ਪਲੱਸ ਟੂ ਹੀ ਕੀਤੀ ਹੋਈ ਆ।
ਪਲੱਸ ਟੂ ਕੀਤੀ ਹੋਈ ਹੈ ਯਾਰ। ਵੈਸੇ ਨਾ, ਵੈਸੇ ਵੈਸੇ ਇੱਕ ਗੱਲ, ਹਾਂ
ਵੈਸੇ ਆਪਾਂ ਨੂੰ ਨਾ ਕੰਪਨੀਆਂ ਦੇ ਵੀ ਬਹੁਤ ਆਫਰ ਆਇਆ, ਪਰ ਆਪਾਂ ਜਿਹੜੀ ਆਪਣੀ ਖੁਦ ਦੀ ਕੰਪਨੀ ਲਾਵਾਂਗੇ, ਉਹ ਆਪਣਾ ਸ਼ੁਰੂ ਤੋਂ ਹੀ ਆ ਜਿਹੜਾ ਟੀਚਾ ਮੱਥਿਆ ਹੋਇਆ ਕਿ ਆਪਦੀ ਖੁਦ ਦੀ ਕੰਪਨੀ ਲਾਉਣੀ ਆ, ਜਦੋਂ ਮਰਜ਼ੀ ਲਾਈਏ।
ਹਾਂ, ਖੁਦ ਦੀ ਕੰਪਨੀ ਲਾਉਣੀ ਹੈ। ਨਮਸਕਾਰ, R M B television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਜਿਹੜੀ ਤੁਹਾਡੀ ਮੁਲਾਕਾਤ ਇੱਕ ਨੌਜਵਾਨ ਨਾਲ ਕਰਾਵਾਂਗੇ ਜਿਨ੍ਹਾਂ ਦਾ ਜਿਹੜਾ ਦਿਮਾਗ ਹੈ ਅੱਜ ਕੱਲ੍ਹ ਦੇ ਟ੍ਰੈਂਡ ਨੂੰ ਲੈ ਕੇ ਜਾਂ ਫਿਰ ਨੌਜਵਾਨ ਪੀੜ੍ਹੀ ਨੂੰ ਲੈ ਕੇ ਖਾਸ ਚੱਲਦਾ ਹੈ। ਤੇ ਅੱਜ ਕੱਲ੍ਹ ਜੇਕਰ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦੇ ਉੱਤੇ ਵੱਡੀਆਂ ਵੱਡੀਆਂ ਬਾਈਕਾਂ ਜਾਂ ਫਿਰ ਕਹਿ ਸਕਦੇ ਹਾਂ ਕਿ ਵੱਡੇ ਵੱਡੇ ਜਿਹੜੇ ਰਾਈਡਰ ਹੁੰਦੇ ਨੇ ਉਹਨਾਂ ਦੀਆਂ ਜਿਹੜੀਆਂ ਬਾਈਕਾਂ ਹੁੰਦੀਆਂ ਨੇ ਉਹ ਕਾਫੀ ਚਰਚਾ ਦਾ ਵਿਸ਼ਾ ਬਣੀਆਂ ਹੁੰਦੀਆਂ ਨੇਗੀਆਂ। ਤੇ ਅੱਜ ਇੱਕ ਅਜਿਹੀ ਬਾਈਕ ਦਿਖਾਵਾਂਗੇ, ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਭਾਈ ਚੌੜੇ ਚੌੜੇ ਰਿਮ ਧਰਤੀ ਨੂੰ ਨਾਪਦੇ, ਦੇਖਦੇ ਆ ਲੋਕ ਚੱਕ ਚੱਕ ਅੱਡੀਆਂ। ਤੇ ਅੱਜ ਉਹੀ ਫੀਲ ਜਿਹੜਾ ਇਹ ਬਾਈਕ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਜਿਹੜੀ ਇਹ ਬਾਈਕ ਤਿਆਰ ਕਰੀ ਹੈ ਉਸ ਵੀਰ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਬਾਈ ਸਾਡੇ ਨਾਲ ਨਿਸ਼ਾਦ ਹੋਣਗੇ, ਨਿਸ਼ਾਦ ਮਲੇਰਕੋਟਲੇ ਤੋਂ ਹੋਊਗਾ। ਬਾਈ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਕਿੱਦਾਂ?
ਸਿਹਤਾਂ ਠੀਕ ਨੇ? ਪਹਿਲਾਂ ਤਾਂ ਮੈਂ ਕਿਹਾ ਬਾਈ ਨਜ਼ਾਰਾ ਹੀ ਲਿਆਂਦਾ ਪਿਆ ਗਾ ਆਹ ਚੀਜ਼ ਦਾ ਤਿਆਰ ਕਰਕੇ।
ਬਿਲਕੁਲ ਓਕੇ ਵੀਰੇ।
ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਸ਼ੇਪ ਬੜੀ ਅਟਰੈਕਟਿਵ ਕਰ ਰਹੀ ਹੈਗੀ, ਸ਼ੇਪ ਬੜੀ ਅਟਰੈਕਟ ਕਰ ਰਹੀ ਹੈਗੀ, ਕਿਵੇਂ ਖਿਆਲ ਚ ਆਇਆ ਆਪਾਂ ਇੱਕ ਇਦਾਂ ਦੀ ਸ਼ੇਪ ਤਿਆਰ ਕਰ ਦਈਏ?
ਇਹ ਨਾ ਆਪਾਂ ਫੋਰਨ ਦੇ ਵਿੱਚ ਇੱਕ ਚੱਲਦੇ ਨੇ ਬਾਈਕ ਇਹ, ਤੇ ਉਹਨਾਂ ਨੂੰ ਦੇਖ ਕੇ ਆਪਾਂ ਕਸਟਮਰ ਨੇ ਆਪਾਂ ਨੂੰ ਫੋਟੋ ਭੇਜੀ ਸੀ ਵੀ ਆਪਾਂ ਇੱਦਾਂ ਦੀ ਕਰਨੀ ਆ, ਤੇ ਉੱਦਾਂ ਦੀ ਤਾਂ ਨਹੀਂ, ਉਹ ਤੋਂ ਵੀ ਉੱਪਰ ਦੀ ਜਿਹੜੀ ਇਹਦੀ ਲੁੱਕ ਆਪਾਂ ਕੱਢੀ ਆ।
ਜੀ?
ਪਹਿਲਾਂ ਆਪਾਂ ਇਹਦੇ ਉੱਤੇ ਜਿਹੜੀਆਂ ਲੁੱਕ ਦੇਣ ਨੂੰ ਮੈਂ ਤੁਹਾਨੂੰ ਫੋਟੋ ਦਿਖਾ ਦੂੰ, ਇਹਦੇ ਵਿੱਚ ਆਪਾਂ ਪਲਟੀਨਾ ਦੀ ਟੈਂਕੀ ਰੱਖਤੀ ਸੀਗੀ ਇਹਦੇ ਤੇ, ਵੀ ਉਹਦੀ ਵੀ ਅਲੱਗ ਲੁੱਕ ਸੀ, ਫਿਰ ਆਪਾਂ ਨੇ ਉਹ ਤੋਂ ਬਾਅਦ ਜਿਹੜੀ ਸੋਚਿਆ ਵੀ ਇਹਨੂੰ ਜਿਹੜੀ ਲੁੱਕ ਦਿੱਤੀ ਜਾਵੇ ਉਹ ਹਾਰਲੇ ਡੇਵਿਡਸਨ ਦੀ ਦਿੱਤੀ ਜਾਵੇ।
ਹਾਂ, ਇਹਦੇ ਤੇ ਹੂੰ
ਫਿਰ ਆਪਾਂ ਇਹਨੂੰ ਜਿਹੜੀ ਟੈਂਕੀ ਆ ਸੇਮ ਉੱਦਾਂ ਦੀ ਤਿਆਰ ਕਰਕੇ ਉੱਦਾਂ ਦੀ ਹੀ ਟੈਂਕੀ ਆ ਜਿਹੜੀ ਸਾਰਾ ਕੁਛ ਉੱਦਾਂ ਦੀ ਲੁੱਕ ਆਪਾਂ ਤਿਆਰ ਕੀਤੀ ਆ, ਆਪ ਤਿਆਰ ਕਰੀ ਆ।
ਆਪ ਤਿਆਰ ਕਰੀ ਹੈਗੀ ਬਾਈ। ਫਿਰ ਜਿਵੇਂ ਨਾ ਇੱਕ ਗੱਲ ਕਹਿ ਦਿੱਤੀ ਜਾਂਦੀ, ਕਹਿੰਦੇ ਕੋਈ ਵੀ ਚੀਜ਼ ਜਦੋਂ ਬਾਈਕ ਇਦਾਂ ਦੀ ਤਿਆਰ ਕਰਨੀ ਹੁੰਦੀ ਹੈਗੀ, ਜਲਦੀ ਤਾਂ ਕਹਿੰਦੇ ਸਮਾਨ ਹੀ ਨਹੀਂ ਮਿਲਦਾ ਹੁੰਦਾ, ਸਮਾਨ ਹੀ ਨਹੀਂ ਪੂਰਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਫਿਰ ਇਹਦਾ ਜਿਹੜੀ ਅਸੈਸਰੀ ਹੈਗੀ, ਵੈਸੇ ਮੈਂ ਦੇਖ ਰਿਹਾ ਹੈਗਾ ਜ਼ਿਆਦਾਤਰ ਤੁਸੀਂ ਜਗਾੜ ਲਾਇਆ ਹੋਇਆ ਹੈਗਾ, ਜਿਵੇਂ ਇੰਜਨ ਹੀਰੋ ਹੋਂਡੇ ਵਾਲਾ ਆ ਗਿਆ,
ਵੀਰੇ, ਆਪਾਂ ਕਬਾੜ ਚੋਂ ਤਿਆਰ ਕੀਤਾ ਹੋਇਆ ਸਾਰਾ ਕੁਛ, ਇੰਜਣ ਸਾਰਾ A to Z।
ਸਾਰੇ ਕਬਾੜ ਚੋਂ।
ਜਿਹੜੀ ਇਹਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਲੁੱਕ ਦੇਣ ਲਈ ਨਵੀਂ ਐਕਸੈਸਰੀ ਲਾਉਣੀ ਪੈਂਦੀ ਆ ਉੱਪਰ, ਤੇ ਬਾਕੀ ਜਿਹੜਾ ਕੁਛ ਉਹ ਕਬਾੜ 'ਚ ਹੀ ਆਪਾਂ ਤਿਆਰ ਕੀਤਾ ਹੋਇਆ।
ਹਾਂ ਹਾਂ,
ਫਿਲਹਾਲ ਸਾਰਾ ਕੁਛ ਹੀ ਕਬਾੜ 'ਚ ਹੀ ਆ।
ਸਾਰਾ ਕੁਝ ਹੀ ਕਬਾੜ ਚੋਂ ਹੀ ਹੈ
ਇੰਜਣ ਆਪਾਂ ਕਬਾੜ 'ਚੋਂ ਲਿਆ ਹੋਇਆ ਸਾਰਾ, ਬਾਕੀ ਲੁੱਕ ਦੇਣ ਲਈ ਜਿਹੜੀ ਆਪਾਂ ਇਹਦੇ ਐਕਸੈਸਰੀ ਯੂਜ਼ ਕੀਤੀ ਆ ਸਾਰੀ ਉਹ ਬੁਲੇਟ ਦੀ ਆ, ਸਾਰੀ ਐਕਸੈਸਰੀ ਬੁਲੇਟ ਦੀ ਆ ਜਿਹੜੀ ਲੱਗੀ ਹੋਈ ਆ ਉੱਪਰ ਐਕਸੈਸਰੀ ਆ।
ਜਿੰਨੀ ਲੱਗੀ ਗਈ ਹੈਗੀ।
ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਐਗਜ਼ੌਸਟ, ਦੋਨਾਂ ਪਾਸੇ ਆਪਾਂ ਐਗਜ਼ੌਸਟ ਲਾਏ ਹੋਏ ਨੇ, ਇਹ ਵੀ ਆਪਾਂ
ਹਾਂ ਬਿਲਕੁਲ ਬਿਲਕੁਲ, ਮੈਂ ਕਹੂੰਗਾ ਦਿਖਾ ਦਿਓ ਮਗਰ ਆ ਕੇ, ਕੈਮਰਾਮੈਨ ਨੂੰ ਕਹੂੰਗਾ ਮੈਂ।
ਇਹਦੇ ਆਪਾਂ ਇਹ ਵੈਸੇ ਲਾਈਟਾਂ ਲੂਈਟਾਂ ਜਿਹੜੀਆਂ ਸਾਰੀਆਂ ਬੁਲੇਟ ਦੀਆਂ ਲਾਈ ਹੋਈਆਂ ਆ।
ਹਾਂ
ਹੈਂਡਲ ਬਾਰ ਨੇ ਜਿਹੜੇ ਸਾਰੇ ਬੁਲੇਟ ਦੇ ਨੇ, ਜਿਹੜੇ ਹੈਂਡਲ ਵੀ ਬੁਲੇਟ ਦਾ, ਤੇ ਆਹ ਮੀਟਰ ਆ ਜਿਹੜਾ ਮੀਟਰ ਵੀ ਡਿਜੀਟਲ ਆਪਾਂ ਜਿਹੜਾ ਬੁਲੇਟ ਦਾ ਹੀ ਲਾਇਆ ਵੀ।
ਹਾਂ, ਅੱਛਾ, ਹੈਂਡਲ ਵੀ ਇਹ ਬੁਲਟ ਦਾ ਹੀ ਹੈ। ਅੱਛਾ, ਡਿਜੀਟਲ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਡਿਜੀਟਲ ਹੈ, ਮਤਲਬ ਸਪੀਡ ਸਪੂਡ ਸਾਰਾ ਕੁਝ ਦੱਸਦਾ ਹੈ।
ਤੇ ਇਹਨੂੰ ਲੁੱਕ ਦੇਣ ਲਈ ਕਿਉਂਕਿ ਫਰੰਟ ਤੋਂ ਥੋੜਾ ਜਿਹਾ ਚੌੜਾ ਸੀਗਾ, ਆਪਾਂ ਇਹਨੂੰ ਫਿਰ ਡਬਲ ਲਾਈਟ ਦਿੱਤੀ ਆ ਵੀ ਆਪਾਂ ਉਹ ਵੀ ਲੁੱਕ ਅਲੱਗ ਹੀ ਰੱਖੀ ਇਹਦੀ,
ਹੂੰ, ਅਲੱਗ ਹੀ ਰੱਖਿਆ, ਮਤਲਬ ਡਿਫਰੈਂਟ, ਮਤਲਬ ਧੱਕ ਹੀ ਪਾਉਣੀ ਆ ਪੰਜਾਬੀ ਚ ਕਹਿ ਦਈਏ ਆਪਾਂ।
ਬਸ ਵੀ ਅਲੱਗ ਐਨ ਪੂਰੀ ਵੀਰੇ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਕਹਿੰਦਾ ਬਾਈ ਫਿਰ ਜਦੋਂ ਕਿਤੇ ਜਾਂਦੇ ਹੋਵੋਗੇ ਇਹਦੇ ਤੇ ਜਾਂ ਫਿਰ ਕਿਸੇ ਵੀ ਸਾਈਡ ਤੁਸੀਂ ਇਹਨੂੰ ਲੈ ਕੇ ਜਾਂਦੇ ਹੋਵੋਗੇ ਬਾਜ਼ਾਰ ਦੇ ਵਿੱਚ, ਇੱਕ ਵਾਰ ਤਾਂ ਮੈਂ ਕਹਿੰਦਾ ਲੋਕ ਰਾਹ ਰੋਕ ਲੈਂਦੇ ਹੋਣਗੇ ਯਾਰ ਵੀ ਇਹ ਜਾਂਦਾ ਕੀ ਹੈ।
ਵੀਰੇ ਇਹਦਾ ਰਿਐਕਸ਼ਨ ਹੀ ਵੀਰੇ ਦੇਖਣ ਵਾਲੇ ਹੁੰਦੇ ਆ ਵੀ, ਕਿਉਂਕਿ ਇੱਕ ਤਾਂ ਟਾਇਰ ਵਾਲੇ ਚੌੜੇ ਚੌੜੇ ਆ, ਟਾਇਰ ਹੀ ਨਹੀਂ ਇਦਾਂ ਦੇ ਆਪਾਂ ਮੋਟਰਸਾਈਕਲਾਂ 'ਚ ਦੇਖਦੇ ਹੀ ਨਹੀਂ ਇਦਾਂ।
ਹਾਂ ਹੂੰ ਹਾਂ ਹਾਂ,
ਜਿਹੜੇ ਅਸਲ ਟਾਇਰ ਜਿਵੇਂ ਨਾ ਸਪੋਰਟਸ ਬਾਈਕ 'ਚ ਵੀ ਟਾਇਰ ਚੌੜਾ ਹੁੰਦਾ, ਉਹ ਤੋਂ ਵੀ ਚੌੜਾ ਟਾਇਰ ਆ, ਉਹ ਤੋਂ ਵੀ ਚੌੜਾ ਟਾਇਰ ਆ ਜਿਹੜਾ ਆਪਾਂ ਪਾਇਆ।
ਉਹ ਤੋਂ ਵੀ ਚੌੜਾ ਬਿਲਕੁਲ। ਇਹ ਟਾਇਰ ਬਈ ਹੈ ਕਿਹੜੀ ਚੀਜ਼ ਵਾਲੇ ਨੇ? ਕਿਉਂਕਿ ਗੱਡੀ ਵਾਲੇ ਵੀ ਨਹੀਂ ਲੱਗਦੇ ਇਹ, ਨਾ ਕੋਈ ਮੋਟਰਸਾਈਕਲ ਵਾਲੇ ਨੇ। ਟਾਇਰ ਕਿਹੜੇ ਵਰਤੇ ਨੇ ਫਿਰ ਇਹ ਚ?
ਇਹ four wheeler eight A B bike ਆਉਂਦੀਆਂ ਨੇ, ਇਹ ਵੀ ਆਪਾਂ ਐਕਸਪੋਰਟ ਕਰਾਇਆ ਟਾਇਰ ਵੀ ਬਾਹਰੋਂ, ਬਾਹਰੋਂ ਐਕਸਪੋਰਟ ਕਰਾਇਆ ਟਾਇਰ ਜਿਹੜੇ ਦੇ ਮੰਗਵਾਇਆ ਉਹ ਬਾਹਰੋਂ ਮੰਗਵਾਇਆ।
ਅੱਛਾ, ਐਕਸਪੋਰਟ, ਬਾਹਰੋਂ ਐਕਸਪੋਰਟ ਕਰਾਇਆ ਬਾਈ। ਹੂੰ,
ਤੇ ਟਾਇਰਾਂ ਕਰਕੇ ਇਹਦੀ ਅਸਲ ਲੁੱਕ ਹੈ, ਟਾਇਰਾਂ ਕਰਕੇ ਹੀ ਸੋਹਣਾ ਲੱਗਦਾ।
ਟਾਇਰਾਂ ਕਰਕੇ ਹੀ ਸੋਹਣਾ ਲੱਗਦਾ ਬਾਈ। ਮੈਂ ਦੇਖ ਰਿਹਾ ਹੈਗਾ ਸਟਾਰਟ ਕਰ ਲਈ ਚਾਬੀ ਵੈਸੇ ਇੱਥੇ ਲੱਗੀ ਹੁੰਦੀ ਹੈ ਕਿ ਤੁਸੀਂ ਨੇ ਉਹ ਵੀ ਥੱਲੇ ਜਗਾੜ ਲਾਇਆ ਹੋਇਆ ਹੈਗਾ।
ਇਹ ਵੀ ਆਪਾਂ ਹਾਰਲੇ ਹਾਰਲੇ ਵਾਂਗ ਲਾਈ ਹੈ ਵੀਰੇ, ਹਾਰਲੇ ਦੇ ਸਾਈਡ ਹੁੰਦੀ ਆ, ਹਾਂਜੀ ਸਾਈਡ ਤੇ ਹੁੰਦੀ ਆ ਉਹਦੇ ਚਾਬੀ
ਅੱਛਾ, ਹਾਰਲੇ ਦੇ ਇੱਥੇ ਹੁੰਦੇ ਬਾਈ। ਅੱਛਾ, ਮੰਨ ਲਓ ਬਾਈ ਜਿਵੇਂ ਕਹਿੰਦੇ ਹੁੰਦੇ ਆ ਇਹ ਕੱਲੀ ਦੇਖਣ ਹੀ ਹਾਰਲੇ ਵਾਲੀ ਬਣਾਈ, ਉਹਦੀ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਹੈ ਕਿ ਜਿਵੇਂ ਹਾਰਲੇ ਵਾਲੀ ਪ੍ਰੋਪਰ ਫੀਲ ਹਾਰਲੇ ਦਾ ਦੇ ਰਿਹਾ ਹੈਗਾ ਇੱਥੇ ਇਸ ਟਾਈਮ।
ਸਾਰੀ ਵੀਰੇ।
ਫਿਰ ਜਿਵੇਂ ਬਾਈ ਇੰਜਨ ਮੈਂ ਦੇਖ ਰਿਹਾ ਹੈਗਾ, ਇੰਜਨ ਕਿਹੜੇ ਮੋਟਰਸਾਈਕਲ ਦਾ ਇਹ?
ਇੰਜਣ ਆਪਾਂ ਗਲੈਮਰ ਦਾ ਯੂਜ਼ ਕੀਤਾ, Hero Honda Glamour.
ਅੱਛਾ, ਗਲੈਮਰ ਦਾ ਵੀਰੇ, hero Honda Glamour ਦਾ।
ਹਾਂਜੀ, ਇਹਦੀ ਐਵਰੇਜ ਵੀ ਵਧੀਆ ਹੁੰਦੀ ਆ, ਤੇ ਆਪਾਂ ਨੂੰ ਇਦਾਂ ਵੀ ਐਡਾ ਪਾਵਰਫੁਲ ਇੰਜਣ ਵੀ ਨਹੀਂ ਚਾਹੀਦਾ ਸੀਗਾ, ਆਪਾਂ ਨੂੰ ਐਵਰੇਜ ਵੀ ਚਾਹੀਦੀ ਸੀਗੀ, ਆਪਾਂ ਨੂੰ ਪੂਰੀ ਐਨ ਪੂਰੀ ਜਿਹੜੀ ਇਹ ਤੇ ਪਿਕਅਪ ਇਹਦੀ ਐਨ ਪੂਰੀ ਆ, ਪੂਰੀ ਵੀਰੇ ਓਕੇ।
ਕਿਆ ਬਾਤ। ਹਾਂ ਹਾਂ ਹਾਂ, ਪੂਰੀ ਤਕੜੀ ਹੈਗੀ। ਫਿਰ ਬਈ ਹੁਣ ਐਵਰੇਜ ਊਵਰੇਜ ਫਿਰ ਕਿੰਨੇ ਕੁ ਦੇ ਨਾ ਤੁਸੀਂ ਐਵਰੇਜ ਦੀ ਗੱਲ ਕਰਦੇ?
ਵੀਰੇ ਸੱਠ ਦੀ ਐਵਰੇਜ ਦਿੰਦਾ, ਬਾਈਕ ਨਾਲੋਂ ਵੀ ਵੱਧ ਦਿੰਦਾ, ਕਿਉਂਕਿ ਹਾਂਜੀ ਆਪਾਂ ਨੂੰ ਦੇਖਣ ਨੂੰ ਲੱਗਦਾ ਇਹਦੇ ਟਾਇਰ ਨੇ ਜਿਹੜੇ ਉਹ ਹੈਵੀ ਨੇ ਵੀ ਵੱਧ ਜਿਹੜਾ ਜ਼ੋਰ ਲੈਂਦੇ ਹੋਣਗੇ, ਨਹੀਂ, ਇਹ ਟਿਊਬ ਟਾਇਰ ਨੇ, ਜਮਾਂ ਹੀ ਹਲਕੇ ਟਾਇਰ ਨੇ, ਜਮਾਂ ਹੀ ਹਲਕੇ, ਜਿਵੇਂ ਟਿਊਬ ਹੁੰਦੀ ਆ ਉਵੇਂ ਟਾਇਰ ਨੇ ਇਹ।
ਸੱਠ ਦੀ। ਹਾਂ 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 ਹਾਂ, ਜਮੇ ਹਲਕੇ ਟਾਇਰ ਨੇ ਬਈ ਬਈ ਵੈਸੇ ਬਈ ਇੱਕ ਗੱਲ ਜਿਹੜੀ ਜ਼ਿਆਦਾਤਰ ਅੱਜ ਕੱਲ੍ਹ ਸੁਣੀ ਜਾਂਦੀ ਹੈ, ਕਹਿੰਦੇ ਮੋਟਰਸਾਈਕਲ ਦੇ ਜਿੰਨੇ ਟਾਇਰ ਚੌੜੇ ਹੋਣਗੇ ਉਨੀ ਐਵਰੇਜ ਘਟ ਜਾਂਦੀ ਹੈਗੀ। ਤੁਸੀਂ ਤਾਂ ਟਾਇਰ ਵੀ ਮੈਂ ਕਹਿੰਦਾ ਡਬਲ ਤੋਂ ਵੀ ਡਬਲ ਲਾਈਨ ਤੇ ਐਵਰੇਜ ਵੀ ਵਧਾਈ ਜਾਂਦੇ ਹੋ।
ਨਹੀਂ ਹਾਂ ਵੀਰੇ, ਕਿਉਂਕਿ ਟਿਊਬ ਟਾਇਰ ਨੇ ਇਹ, ਹਲਕੇ ਟਾਇਰ ਨੇ, ਉਹਦੇ ਕਰਕੇ ਫਿਰ ਐਵਰੇਜ ਜਿਹੜੀ ਆ ਵੱਧ ਦਿੰਦੇ ਆ।
ਹੂੰ ਹਾਂ,
ਜੇ ਤਾਂ ਭਾਰੀ ਹੋਵੇ ਆਪਣੀ ਜਿਹੜੀ ਬਾਈਕ ਜਿਹੜੀ ਆਪਣੀ ਭਾਰੀ ਹੋਊਗੀ ਉਨੀ ਵੀ ਘੱਟ ਦਿੰਦੀ ਹੈ ਐਵਰੇਜ, ਪਰ ਇਹ ਤਾਂ ਜਮਾਂ ਹੀ ਹਲਕੀ ਪਈ ਆ, ਇੰਜਣ ਉਂਜਣ ਦਾ ਹੀ ਜਿਹੜਾ ਵਜਨ ਹੈ ਇਹਦੇ 'ਚ।
ਵੱਧ ਦਿੰਦੇ ਆ, ਇੰਜਨ ਉਂਜਨ ਦਾ ਹੀ ਵਜ਼ਨ ਹੈਗਾ।
ਹਾਂਜੀ,
ਵੈਸੇ ਬਈ ਮੈਂ ਇੱਕ ਗੱਲ ਦੇਖ ਰਿਹਾ ਹੈਗਾ, ਟੈਂਕੀ ਦੀ ਜਿਹੜੀ ਸ਼ੇਪ ਹੈਗੀ ਇਹ ਬੜੀ ਡਿਫਰੈਂਟ ਜੀ ਸ਼ੇਪ ਹੈਗੀ ਇਹ।
ਇਹ ਬਿਲਕੁਲ ਹਾਰਲੇ ਟਾਈਪ ਆ, ਜਿਵੇਂ ਅੱਜ ਕੱਲ੍ਹ ਮੋਡੀਫਿਕੇਸ਼ਨ ਹੁੰਦੀਆਂ ਬਾਈਕਾਂ ਉਹਨਾਂ 'ਤੇ ਵੀ ਇਹੀ ਟੈਂਕੀ ਰੱਖਦੇ ਆ, ਇਹ ਸੇਮ ਹਾਰਲੇ ਦੀ ਲੁੱਕ ਵਾਲੀ ਜਿਹੜੀ ਟੈਂਕੀ ਆ।
ਹੂੰ ਹਾਂ, ਸੇਮ ਹਾਰਲੇ ਦੀ ਲੋਕਲ ਟੈਂਕੀ ਹੈਗੀ।
ਹਾਂਜੀ
ਬਿਲਕੁਲ ਬਿਲਕੁਲ ਦੋਸਤੋ, ਮੈਂ ਚਾਹੂੰਗਾ ਦੇਖੋ ਇੱਕ ਵਾਰ ਤਾਂ, ਜਿਵੇਂ ਕਹਿੰਦੇ ਹੁੰਦੇ ਆ ਭਾਈ, ਮੈਂ ਸਟਾਰਟਿੰਗ 'ਚ ਇੱਕ ਗੱਲ ਬੋਲੀ ਸੀ, ਮੈਂ ਕਿਹਾ ਚੌੜੇ ਚੌੜੇ ਰਿਮ ਧਰਤੀ ਨੂੰ ਨਾਪਦੇ, ਦੇਖਦੇ ਆ ਲੋਕ ਚੱਕ ਚੱਕ ਕੇ ਅੱਡੀਆਂ। ਮੈਂ ਕਹਿੰਦਾ ਲੋਕ ਤਾਂ ਫਿਰ ਜਿੱਥੇ ਦੇਖਦੇ ਹੋਣਗੇ ਇੱਕ ਵਾਰ ਚੱਕ ਚੱਕ ਕੇ ਅੱਡੀ ਹੀ ਦੇਖਦੇ ਹੋਣਗੇ ਬਾਈ।
ਵੀਰੇ, ਆ ਵੀ ਜਦੋਂ ਡਿਫਰੈਂਟ ਚੀਜ਼ ਆ, ਆਪਾਂ ਸ਼ੁਰੂ ਤੋਂ ਟੀਚਾ, ਪਹਿਲਾਂ ਵੀ ਆਪਾਂ ਬਾਈਕ ਬਣਾਈ ਸੀ ਉਹ ਵੀ ਡਿਫਰੈਂਟ ਸੀਗੀ, ਹੁਣ ਵੀ ਆਪਾਂ ਕੁਛ ਕੀਤਾ ਇਹ ਵੀ ਡਿਫਰੈਂਟ ਆ, ਆਪਾਂ ਆਉਣ ਲੱਗੇ ਜਦੋਂ ਵੀ ਕਰਨਾ ਡਿਫਰੈਂਟ ਹੀ ਕਰਨਾ ਸਾਰਾ ਕੁਛ, ਸਾਰਾ ਕੁਛ ਵੀਰੇ, ਜੋ ਕੁਛ ਨਹੀਂ ਬਣਿਆ ਹੋਵੇ ਆਪਣੇ ਨਾ ਇੰਡੀਆ ਦੇ ਵਿੱਚ ਆਪਾਂ ਉਹ ਬਣਾਉਣਾ।
ਹੂੰ ਹੂੰ ਡਿਫਰੈਂਟ ਕਨਸੈਪਟ ਹੀ ਕਰਨਾ ਹੈ। ਕਿਆ ਬਾਤ ਹੈ। ਮੈਂ ਤੁਹਾਨੂੰ ਦੱਸ ਹਾਂ ਤੁਹਾਨੂੰ ਦੱਸ ਦਈਏ ਦੋਸਤੋ, ਇਹ ਨੌਸ਼ਾਦ ਵੀਰ ਨੂੰ ਵੈਸੇ ਤਾਂ ਤੁਸੀਂ ਪਹਿਲਾਂ ਵੀ ਕਈ ਵੀਡੀਓ ਦੇ ਜ਼ਰੀਏ ਦੇਖਿਆ ਹੋਊਗਾ, ਕਿਉਂਕਿ ਬਾਈ ਨੇ ਪਹਿਲਾਂ ਵੀ ਇੱਕ ਪਾਈਪ ਤੋਂ ਬਾਈਕ ਤਿਆਰ ਕਰੀ ਸੀਗੀ, ਉਨਾਹਠ ਗਿਆਰਾਂ ਵੀ ਮੋਟਰ ਟਰੈਕਟਰ ਤਿਆਰ ਕੀਤਾ ਸੀਗਾ, ਤੇ ਕਾਫੀ ਇਸ ਤਰ੍ਹਾਂ ਦੇ ਕ੍ਰੀਏਟਿਵ ਚੀਜ਼ਾਂ ਕਰਦੇ ਰਹਿੰਦੇ ਨੇਗੇ। ਬਾਈ ਫਿਰ ਇੱਕ ਗੱਲ ਮੈਂ ਹੋਰ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਪਲੱਸ ਟੂ ਕੀਤੀ ਆ ਵੀਰੇ ਮੇਰੀ,
ਪਲੱਸ ਟੂ ਕੀਤੀ ਹੋਈ ਹੈ। ਯਾਰ ਵੈਸੇ ਨਾ ਵੈਸੇ ਵੈਸੇ ਇੱਕ ਗੱਲ, ਹਾਂ
ਪਲੱਸ ਟੂ ਹੀ ਕੀਤੀ ਹੋਈ ਆ। ਵੈਸੇ ਆਪਾਂ ਨੂੰ ਨਾ ਕੰਪਨੀਆਂ ਦੇ ਵੀ ਬਹੁਤ ਆਫਰ ਆਇਆ, ਪਰ ਆਪਾਂ ਜਿਹੜੀ ਆਪਣੀ ਖੁਦ ਦੀ ਕੰਪਨੀ ਲਾਵਾਂਗੇ, ਉਹ ਆਪਣਾ ਸ਼ੁਰੂ ਤੋਂ ਹੀ ਆ ਜਿਹੜਾ ਟੀਚਾ ਮੱਥਿਆ ਹੋਇਆ ਕਿ ਆਪਦੀ ਖੁਦ ਦੀ ਕੰਪਨੀ ਲਾਉਣੀ ਆ, ਜਦੋਂ ਮਰਜ਼ੀ ਲਾਈਏ।
ਹਾਂ, ਖੁਦ ਦੀ ਕੰਪਨੀ ਲਾਉਣੀ ਹੈ, ਜਦੋਂ ਮਰਜ਼ੀ ਲਾ ਦਈਏ। ਕਿਆ ਬਾਤ ਹੈ ਬਾਈ। ਵੈਸੇ ਨਾ ਇੱਕ ਗੱਲ ਮੈਂ ਦੇਖਿਆ ਸੀ, ਕਹਿੰਦਾ ਜਦੋਂ ਇਹ ਚੀਜ਼ਾਂ ਤਿਆਰ ਕਰਨੀਆਂ ਹੁੰਦੀਆਂ ਨੇਗੀਆਂ, ਵਾਇਰਿੰਗ ਦਾ ਵੀ ਕੰਮ ਕਰਨਾਗਾ ਬੰਦੇ ਨੇ, ਹਨਾ, ਮਤਲਬ ਐਗਜ਼ੌਸਟ ਦਾ ਵੀ ਕੰਮ ਕਰਨਾਗਾ, ਇੰਜਨ ਦੀ ਵੀ ਫਿਟਿੰਗ ਕਰਨੀ ਹੈ, ਕਹਿੰਦੇ ਦਿਮਾਗ ਬਹੁਤ ਲੱਗਦਾ ਹੈਗਾ।
ਹਾਂਜੀ,
ਫਿਰ ਕਿੰਨਾ ਕੁ ਟਾਈਮ ਲੱਗ ਗਿਆ ਸੀ, ਕਿੰਨੇ ਕੁ ਦਿਨ ਲੱਗ ਗਏ ਸੀ ਇਹਨੂੰ ਬਣਾਉਣ 'ਚ?
ਇਹਨੂੰ ਦੇਖੋ ਵੈਸੇ ਆਪਾਂ ਜਿਹੜਾ ਲਾਈਏ ਤਿੰਨ ਕੁ ਮਹੀਨੇ ਮੰਨ ਕੇ ਚੱਲੋ, ਲੱਗ ਤਾਂ ਵੱਧ ਗਿਆ ਟਾਈਮ, ਬਸ ਜਿਹੜਾ ਪ੍ਰੋਪਰ ਮੰਨ ਕੇ ਤਿੰਨ ਮਹੀਨੇ ਲੱਗ ਮੰਨ ਕੇ ਚੱਲੋ।
ਹਾਂ ਹਾਂ, ਤਿੰਨ ਮਹੀਨੇ ਮਤਲਬ ਮੰਨ ਕੇ ਚੱਲੀਏ ਆਪਾਂ, ਤਿੰਨ ਮਹੀਨੇ ਬਈ ਫਿਰ ਲੱਗੇ।
ਹਾਂਜੀ ਹਾਂਜੀ।
ਫਿਰ ਤਿੰਨ ਮਹੀਨੇ ਦੇ ਵਿੱਚ ਨਾ ਕਈ ਵਾਰ ਨਾ ਕੀ ਹੁੰਦਾਗਾ, ਬੰਦੇ ਦਾ ਮਨ ਅੱਕ ਜਾਂਦਾਗਾ, ਜਾਂ ਫਿਰ ਜਿਵੇਂ ਘਰ ਦੇ ਕਹਿਣ ਲੱਗ ਜਾਂਦਾ ਯਾਰ ਵੀ ਕਿਹੜੇ ਕੰਮਾਂ 'ਚ ਲੱਗਿਆ ਹੋਇਆ ਤੂੰ, ਤੈਨੂੰ ਤਿੰਨ ਮਹੀਨੇ ਹੋ ਗਏ ਲੱਗੇ ਨੂੰ, ਹਨਾ, ਵੀ ਕਿਉਂ ਟਾਈਮ ਖਰਾਬ ਕਰਦਾ, ਕੋਈ ਏਦਾਂ ਦਾ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਹੁਣ ਤਾਂ ਆਪਣਾ ਕੰਮ ਹੀ ਆ ਬਸ ਇਹ ਚੀਜ਼ਾਂ ਦਾ, ਇਹੀ ਕੰਮ ਆ ਆਪਣਾ, ਹੁਣ ਤਾਂ ਕਿੱਥੇ ਕਰਨਾ
ਹੁਣ ਇਹੀ ਕੰਮ ਹੈ, ਹੁਣ ਹੋਰ ਕੋਈ ਕਰਨਾ ਹੀ ਨਹੀਂ, ਬਸ ਜਿਹੜੇ ਕੰਮ 'ਚ ਪੈ ਗਏ ਇਹੀ ਸੰਤੁਸ਼ਟੀ ਹੈ।
ਪੈ ਗਏ, ਇਹੀ ਕੰਮ ਆ ਵੀਰੇ ਆਪਣਾ ਹੁਣ ਤਾਂ, ਇੱਦਾਂ ਦੀਆਂ ਚੀਜ਼ਾਂ ਬਣਾਉਣੀਆਂ, ਕਿਉਂਕਿ ਇਹਦੇ ਆਰਡਰ ਵੀ ਆਉਂਦੇ ਆ ਆਪਣੇ ਕੋਲ ਇਹ ਚੀਜ਼ਾਂ ਦੇ, ਹੁਣ ਜਿਹੜੇ ਆਪਾਂ ਚਾਰ ਪੰਜ ਮੋਟਰਸਾਈਕਲ ਹੋਰ ਦੇਣੇ ਆ ਇੱਦਾਂ ਦੇ, ਆਪਾਂ ਦਿੰਦੇ ਹਾਂ ਵੀਰੇ ਤਿਆਰ ਕਰਕੇ।
ਹਾਂ ਹਾਂ, ਹਾਂ, ਅੱਛਾ, ਤਿਆਰ ਕਰਕੇ ਦੇਣੇ ਆ। ਕਿਆ ਬਾਤ ਹੈ, ਕਿਆ ਬਾਤ ਹੈ ਦੋਸਤੋ। ਤੇ ਮੈਂ ਚਾਹੂੰਗਾ ਬਈ ਨੰਬਰ ਵੀ ਆਪਦਾ ਬੋਲ ਦਿਓ, ਕਿਉਂਕਿ ਵੀਡੀਓ ਦੇਖਣ ਤੋਂ ਬਾਅਦ ਵੀ ਨਾ ਕਮੈਂਟ ਬਾਕਸ ਦੇ ਵਿੱਚ ਤੁਹਾਡਾ ਫੋਨ ਨੰਬਰ ਮੰਗ ਰਹੇ ਹੋਣਗੇ, ਜਾਂ ਬਾਈਕ ਤਿਆਰ ਕਰਾਉਣੀ ਹੋਵੇ, ਔਰ ਫੋਨ ਨੰਬਰ ਤੇ ਐਡਰੈਸ ਜ਼ਰੂਰ ਬੋਲ ਦਿਓ।
ਐਡਰੈਸ ਫੋਨ ਨੰਬਰ 'ਤੇ ਤਾਂ ਆਪਾਂ ਕਰ ਦਿੰਦੇ ਹਾਂ।
ਹਾਂ ਬਿਲਕੁਲ ਬਿਲਕੁਲ,
ਆਪਣਾ ਜਿਹੜਾ I D 'ਤੇ ਕੰਟੈਕਟ ਕਰ ਸਕਦੇ ਆ, ਇੰਸਟਾ I D Nausha dot triple zero one, Nausha dot triple zero one ਹੈ ਆਪਣੀ I D, ਉਹਦੇ 'ਤੇ ਮੈਸੇਜ ਕਰ ਸਕਦੇ ਹੋ, ਕਿਉਂਕਿ ਫੋਨ ਜਿਹੜੇ ਇੰਨੇ ਪਿਕ ਨਹੀਂ ਹੁੰਦੇ ਵੀਰੇ।
ਹਾਂ ਜੀ, ਹਾਂ ਹੂੰ ਬਿਲਕੁਲ ਬਿਲਕੁਲ। ਬਹੁਤ ਚੰਗਾ ਲੱਗਾ ਬਾਈ ਗੱਲਬਾਤ ਕਰਕੇ ਯਾਰ, ਬੜੀ ਸੋਹਣੀ ਲੱਗੀ ਚੀਜ਼ ਮੈਨੂੰ ਤਾਂ।
ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਤੁਹਾਡਾ।
ਵੀਰੇ ਵੀਰੇ ਵੀਰੇ।
ਦੋਸਤੋ, ਮੈਨੂੰ ਲੱਗਦਾ ਹੈ ਵੀ ਜਿਹੜੀ ਤੁਹਾਨੂੰ ਚੀਜ਼ ਅੱਜ ਇਹ ਦਿਖਾਈ ਹੈ, ਤੁਸੀਂ ਪਹਿਲਾਂ ਕਦੇ ਨਹੀਂ ਦੇਖੀ, ਕਿਉਂਕਿ ਨਾ ਆਪਾਂ ਫਿਲਮਾਂ ਦੇ ਵਿੱਚ ਤਾਂ ਇਹ ਦੇਖੋ ਜ਼ਰੂਰ ਦੇਖ ਲੈਂਦੇ ਆਗੇ, ਫਿਲਮਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਲੁੱਕ ਹੈਗੀ ਜ਼ਰੂਰ ਦੇਖ ਲੈਂਦੇ ਆਗੇ, ਤੇ ਅੱਜ ਤੁਹਾਨੂੰ ਇਹ ਚੀਜ਼ ਰੀਅਲ 'ਚ ਵੀ ਦੇਖਣ ਨੂੰ ਦਿਖਾਈ ਦਿਖਾਈ ਹੈਗੀ। ਤੇ ਉਮੀਦ ਇਹੀ ਹੈ ਤੁਹਾਨੂੰ ਇਹ ਬਾਈਕ ਤੇ ਗੱਲਬਾਤ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ R M B television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਨ ਦਿਓ ਇਜਾਜ਼ਤ, ਧੰਨਵਾਦ।